ਸ਼ਹਿਰ ਵਿੱਚ ਆਪਣੀ ਪਛਾਣ ਲੁਕਾ ਕੇ ਰਹਿ ਰਹੇ ਇੱਕ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਖਿਲਾਫ ਸਨਾਤਨ ਕ੍ਰਾਂਤੀ ਦਲ ਦੀ ਮੁਹਿੰਮ ਲਗਾਤਾਰ ਜਾਰੀ ਹੈ। ਸ਼ਹਿਰ ਦੇ ਵੱਖ-ਵੱਖ ਸੰਗਠਨਾਂ ਵੱਲੋਂ ਸਾਂਝੇ ਮੰਚ ਤੇ ਆ ਕੇ ਸਨਾਤਨ ਕ੍ਰਾਂਤੀ ਦਲ ਦਾ ਗਠਨ ਕੀਤਾ ਗਿਆ ਸੀ ਜਿਸ ਨੇ ਸ਼ਹਿਰ ਤੇ ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਦੀ ਸ਼ਹਿਰ ਵਿੱਚ ਵੱਧ ਰਹੀ ਗਿਣਤੀ ਦੇ ਵਿਰੁੱਧ ਮੁਹਿੰਮ ਚੇੜੀ ਸੀ ਅਤੇ ਪੁਲਿਸ ਅਧਿਕਾਰੀਆਂ ਨੂੰ ਇਸ ਪ੍ਰਤੀ ਜਾਣੂ ਕਰਵਾਉਣ ਲਈ ਐਸਐਸਪੀ ਦਫ਼ਤਰ ਅੱਗੇ ਧਰਨਾ ਦੇਣ ਦਾ ਐਲਾਨ ਵੀ ਕੀਤਾ ਸੀ। ਪਰ ਪੁਲਿਸ ਤੁਰੰਤ ਹਰਕਤ ਵਿਚਾਈ ਅਤੇ ਇਨਾ ਪ੍ਰਵਾਸੀਆਂ ਦੀ شناخت ਲਈ ਮਕਾਨ ਮਾਲਕਾਂ ਤੇ ਪ੍ਰਵਾਸੀਆਂ ਨੂੰ 30 ਤਰੀਕ ਤੱਕ ਦਾ ਸਮਾਂ ਦਿੱਤਾ ਸੀ ਹਾਲਾਂਕਿ ਸ਼ਹਿਰ ਵਿੱਚ ਵਪਾਰ ਕਰ ਰਹੇ ਕਈ ਪ੍ਰਵਾਸੀਆਂ ਨੇ ਆਪਣੇ ਪਿਛੋਕੜ ਅਤੇ ਪਛਾਣ ਬਾਰੇ ਦਸਤਾਵੇਜ਼ ਪੁਲਿਸ ਕੋਲ ਜਮ੍ਹਾਂ ਵੀ ਕਰਵਾ ਦਿੱਤੇ ਪਰ ਸਨਾਤਨ ਕ੍ਰਾਂਤੀ ਦਲ ਦਾ ਦਾਵਾ ਹੈ ਕਿ ਅਜੇ ਵੀ ਬਹੁਤ ਸਾਰੇ ਪ੍ਰਵਾਸੀ ਆਪਣੀ ਪਛਾਣ ਲੁਕਾ ਕੇ ਸ਼ਹਿਰ ਵਿੱਚ ਰਹਿ ਰਹੇ ਹਨ ਸਮਾਜ ਜਿਹੜਾ ਹੈ ਜੈ ਜੀਰਾਂ ਬਿਟੂ ਬਾਈ ਬੜੇ ਸਾਫ਼ ਸਾਫ਼ ਸ਼ਬਦਾਂ 'ਚ ਸਭ ਨੂੰ ਸਤਿ ਸ਼੍ਰੀ ਅਕਾਲ ਹੈ ਮੈਂ ਇੱਕੋ ਜਲਤਾ ਮੁਸਾਹਰ ਨੂੰ ਪੁੱਛਣਾ ਚਾਹੁੰਦਾ ਕਿ ਜੇ ਬੋਰੀ ਕੋਈ ਪਈ ਹੈ ਕੋਨੇ ਤੇ ਜੇ ਬੋਰੀ ਨੂੰ ਆਪਣੇ ਸਟੇਅ ਆਂਦਾ ਇੰਤਜ਼ਾਰ ਕਿਉਂ ਕਰ ਰਹੇ ਸਿਰ ਪਾੜਦੇ ਨਾ ਤੁਸੀਂ ਨਾ ਬੋਰੀਆਂ ਨੂੰ ਨਜ਼ਰ ਅੰਦਾਜ਼ ਨਾ ਕਰੋ ਇਹ ਥੋਰੀਆਂ ਅਸਲੇ ਦੀਆਂ ਪੜੀ ਮਾਨਚੌਂਚ ਸਨਾਤਨ ਕ੍ਰਾਂਤੀ ਦੇ ਵੱਲ ਵਾਲੋ ਮੀਟਿੰਗ ਰੱਖੀ ਗਈ ਸੀ ਸਾਡਾ ਮਤਵ ਇੱਕੋ ਸੀ ਕਿ ਅਸੀਂ ਇੱਕ ਪ੍ਰਸ਼ਾਸਨ ਅੱਗੇ ਮੰਗ ਕੀਤੀ ਸੀ ਕਿ ਜਿਹੜੇ ਪ੍ਰਵਾਸੀ ਬਾਹਰੋਂ ਆਏ ਨੇ ਉਹਨਾਂ ਦੀ ਪਛਾਣ ਕੀਤੀ ਜਾਵੇ ਔਰ ਕੁਝ ਪੱਧਰ ਤੱਕ ਕਾਰਵਾਈ ਹੋਈ ਵੀ ਹੈਗੀ ਆ ਲੇਕਿਨ ਜਿਹੜੀ ਪਛਾਣ ਜਿਨ੍ਹਾਂ ਨੇ ਦਿੱਤੀ ਆ ਆਪਣੀ ਉਹ ਤਾਂ ਜੈਨੂਇਨ ਹੈ ਪਰ ਜਿਨ੍ਹਾਂ ਦੀ ਪਛਾਣ ਨਹੀਂ ਹੋਈ ਕੁਝ ਬੰਦੇ ਆ ਆਪਾਂ ਟਰੇਸ ਕੀਤੇ ਨੇ ਉਹ ਬੰਦੇ ਅਪਰਾਧਿਕ ਸ਼ਖੀ ਦੇ ਲੱਗਦੇ ਨੇ ਜਿਹੜੇ ਆਪਣੀ ਪਛਾਣ ਨਹੀਂ ਦੇ ਰਹੇ ਤੇ ਪ੍ਰਸ਼ਾਸਨ ਨੂੰ ਅਸਾਂ 30 ਤਰੀਕ ਤੱਕ ਦਾ ਟਾਈਮ ਦਿੱਤਾ ਸੀ ਅੱਜ 2 ਤਰੀਕ ਨੂੰ ਇਸੇ ਕਾਰਨ ਮੀਟਿੰਗ ਰੱਖੀ ਆ ਅਗਰ ਪ੍ਰਸ਼ਾਸਨ ਨੇ ਉਹਨਾਂ ਤੇ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਨਹੀਂ ਕੀਤੀ ਜਾ ਉਹਨਾਂ ਦੀ ਪਛਾਣ ਨਹੀਂ ਮਤਲਬ ਕਿ ਸਾਡੇ ਸਾਹਮਣੇ ਪੇਸ਼ ਕੀਤੀ ਤਾਂ ਅਸੀਂ ਫਿਰ ਮੰਗ ਕਰਾਂਗੇ ਪ੍ਰਸ਼ਾਸਨ ਅੱਗੇ ਕਿ ਬਾਈ ਨੇਮ ਉਹਨਾਂ ਦੇ ਪਰਚੇ ਕਿਤੇ ਜਾਣ ਤੁਸੀਂ ਕੇਸ ਕਰ ਲਿਆ ਬੰਦੇ ਜਿਨ੍ਹਾਂ ਨੇ ਵੈਰੀਫਿਕੇਸ਼ਨ ਨਹੀਂ ਦੇਖੋ ਸਾਡੇ ਗਰੁੱਪ ਨੇ ਸਨਾਤਨ ਕ੍ਰਾਂਤੀ ਦਲ ਸ਼ਹਿਰ ਵਿੱਚ ਕਾਫੀ ਫੈਲ ਚੁੱਕਾ ਵਾ ਔਰ ਸਾਡੇ ਹਰ ਗਰੁੱਪ ਦੇ ਮੈਂਬਰਸ ਵੱਖ-ਵੱਖ ਏਰੀਆ ਚ ਜਿੱਥੇ ਰਹਿੰਦੇ ਨੇ ਆਪਾਂ ਹਰ ਕੇਸ ਨੇ ਕੋਈ 5-5 7-7 ਬੰਦੇ ਪੇਸ਼ ਕੀਤੇ ਆ ਜਿਨ੍ਹਾਂ ਦੀ ਅਜੇ ਤੱਕ ਕੀ ਪਛਾਣ ਨਹੀਂ ਹੋ ਸਕੀ ਕੀ ਕਾਰਵਾਈ ਚਾਹੁੰਦੇ ਹੋ ਉਹਨਾਂ ਤੋਂ ਅਸੀਂ ਉਹਨਾਂ ਦੇ ਚਾਹਦੇ ਹਾਂ ਕਿ ਜਿਨ੍ਹਾਂ ਨੇ ਆਪਣੀ ਪਛਾਣ ਨਹੀਂ ਹਜੇ ਤੱਕ ਥਾਣੇ 'ਚ ਜਮ੍ਹਾਂ ਕਰਾਈ ਉਹਨਾਂ ਦੇ ਬਾਈ ਨੇਮ ਪਰਚੇ ਹੋਣੇ ਚਾਹੀਦੇ ਨੇ ਜੀ ਇਕਰਕੇ ਕੀਤੀ ਹੈ ਕਿ ਅਸੀਂ ਪ੍ਰਸ਼ਾਸਨ ਨੂੰ 30 ਤਰੀਕ ਦਾ ਟਾਈਮ ਦਿੱਤਾ ਹੈ ਵੀ ਜਿਹੜੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ ਬਿਨਾਂ ਵੈਰੀਫਿਕੇਸ਼ਨ ਤੋਂ ਪਰਵਾਸੀ ਰਹਿ ਰਹੇ ਆ ਅਸੀਂ ਉਹਨਾਂ ਨੂੰ ਟਾਈਮ ਦਿੱਤਾ ਹੈ ਵੀ 30 ਤਰੀਕ ਤੱਕ ਸਾਨੂੰ ਉਹਨਾਂ ਦੀ ਸਨਖਤ ਚਾਹੀਦੀ ਆ ਉਹਨਾਂ ਦੀ ਵੈਰੀਫਿਕੇਸ਼ਨ ਚਾਹੀਦੀ ਆ ਉਹਦਾ ਨਾ ਟਾਈਮ ਜਿਹੜਾ ਉਹ ਖਤਮ ਹੋ ਚੁੱਕਿਆ ਤੇ ਹੁਣ ਅਸੀਂ 30 ਤਰੀਕ ਤੋਂ ਬਾਅਦ ਸਾਡਾ ਅਗਲਾ ਮੁੱਦਾ ਜਿਹੜਾ ਸਟੱਪ ਹੋਏਗਾ ਵੀ ਅਸੀਂ ਜਾ ਕੇ ਐਸਐਸਪੀ ਦਫ਼ਤਰ ਦੇ ਬਾਹਰ ਥਾਲੀਆਂ ਤੇ ਤਾਲੀਆਂ ਨਾਲ ਉਹਨਾਂ ਨੂੰ ਜਗਾਵਾਂਗੇ ਕਿ ਜਿਹੜੇ ਵੈਰੀਫਿਕੇਸ਼ਨ ਜਿਹਨਾਂ ਦੀ ਨਹੀਂ ਹੋਈ ਜਾਂ ਤੇ ਉਹਨਾਂ ਦੇ ਪਰਚੇ ਕੱਟੇ ਜਾਣ ਤੇ ਜਾਂ ਉਹਨਾਂ ਦੀ ਵੈਰੀਫਿਕੇਸ਼ਨ ਖੁੱਲ ਕੇ ਕੀਤੀ ਜਾਏ ਜਿਨ੍ਹਾਂ ਦੀ ਵੈਰੀਫਿਕੇਸ਼ਨ ਹੋ ਵੀ ਚੁੱਕੀ ਆ ਉਹਨਾਂ ਦੇ ਆਧਾਰ卡 ਡੁਪਲੀਕੇਟ ਨੇ ਜਾਂ 오ਰੀਜినਲ ਨੇ ਉਹ ਵੀ ਚੈੱਕ ਕੀਤੇ ਜਾਣ ਸ਼ਹਿਰ ਦੇ ਵਿੱਚ ਜਿੰਨੇ ਕਿਰਾਏ ਤੇ 1.5 ਲੱਖ ਕਿਰਾਇਆ ਲੈ ਕੇ ਅਸੀਂ ਅਸੀਂ 1000 ਕਿਰਾਏ ਤੇ ਦੁਕਾਨਾਂ ਲਈਆਂ ਨੇ ਉਹਨਾਂ ਦਾ ਵੀ ਥੋੜਾ ਬੈਕਗ੍ਰਾਉਂਡ ਚੈੱਕ ਕੀਤੀ ਜਾਏ ਜੇ ਆਪਾਂ 1.5 ਲੱਖ ਰੁਪਈਆ ਜੇ ਕੋਈ ਦੁਕਾਨਦਾਰ ਕਿਰਾਇਆ ਦੇ ਰਿਹਾ ਤੇ ਉਹਦੇ ਵਿੱਚ 10 ਮੁਲਾਜ਼ਮ ਹੀ ਕੰਮ ਕਰ ਰਹੇ ਆ ਉਹਨਾਂ ਦਾ ਟੋਟਲ ਖਰਚਾ ਇੱਕ ਮਹੀਨੇ ਦਾ 3 ਲੱਖ ਰੁਪਈਆ ਸਾਲ ਦਾ 36 ਲੱਖ ਰੁਪਈਆ ਬੰਦਾ ਜੇ 36 ਲੱਖ ਇੱਕ ਦੁਕਾਨਦਾਰ ਕਿੱਥੋਂ ਕੱਢਦਾ ਇਹ ਬੜਾ ਸੋਚਣ ਦਾ ਗਹਿਰਾਈ ਨਾਲ ਸੋਚਣ ਦਾ ਹੈਗਾ ਜੀ ਮੁੱਦਾ ਇਹ ਸੋਚਣਾ ਚਾਹੀਦਾ ਇਹ ਪ੍ਰਸ਼ਾਸਨ ਨੂੰ ਚਾਹੀਦਾ ਪਤਾ ਕਰਨਾ ਚਾਹੀਦਾ ਕਿ ਇਹਨੇ ਪੈਸੇ ਇਹਨਾਂ ਨੂੰ ਕਿੱਥੋਂ ਆ ਰਹੇ ਆ ਸਾਡੇ ਸ਼ਹਿਰ ਦੇ ਵਿੱਚ ਇੰਨਾ ਕਾਰੋਬਾਰ ਨਹੀਂ ਹੈਗਾ ਜਿਹੜਾ ਕਿ ਇਹਨਾਂ 36 ਲੱਖ ਰੁਪਈਆ ਸਾਲ ਦਾ ਕਮਾ ਲੈਣ ਇਹ ਕੋਈ ਫੈਕਟਰੀ ਤੇ ਲਾਈ ਨਹੀਂ ਦੁਕਾਨਦਾਰ ਇੰਨੀ ਕਮਾਈ ਨਹੀਂ ਕਰ ਸਕਦਾ ਜਿਨ੍ਹਾਂ ਦੀ ਐਡਮਿਸ਼ਨ ਨਹੀਂ ਹੋਈ ਉਹ ਕ੍ਰਿਮੀਨਲ ਵੀ ਹੋ ਸਕਦੇ ਆ ਬਿਲਕੁਲ ਜੀ ਬਿਲਕੁਲ ਇਹ ਬਾਰਡਰ ਏਰੀਆ ਬਿਲਕੁਲ ਬਾਰਡਰ ਪਾਕਿਸਤਾਨ ਦੇ ਨਾਲ ਸਾਡਾ ਗੁਰਦਾਸਪੁਰ ਏਰੀਆ ਪੈਂਦਾ ਸਾਨੂੰ ਨਹੀਂ ਪਤਾ ਉਹ ਗੁਰਦਾਸਪੁਰ ਦੇ ਵਿੱਚ ਕਿਸ ਮਕਸਦ ਲਈ ਆਏ ਆ ਉਹ ਬੰਗਲਾਦੇਸ਼ ਤੋਂ ਆਇਆ ਪਾਕਿਸਤਾਨ ਤੋਂ ਆਇਆ ਅਫਗਾਨਿਸਤਾਨ ਤੋਂ ਆਇਆ ਕਿਉਂਕਿ ਅੱਜ ਕੱਲ ਦੇ ਜਿਹੜਾ ਸੁਵਿਧਾ ਕੇਂਦਰ ਆ ਉੱਥੇ ਵਿੱਚ ਵੀ ਕੁਝ ਇਹੋ ਜਿਹੇ ਬੰਦੇ ਨੇ ਜਿਹੜੇ 5-500 ਰੁਪਈਆ ਦੇ ਕੇ ਹਜ਼ਾਰ-ਹਜ਼ਾਰ ਰੁਪਈਆ ਦੇ ਕੇ ਡੁਪਲੀਕੇਟ ਆਧਾਰ ਕਾਰਡ ਵੀ ਬਣਾ ਲੈਂਦੇ ਨੇ ਐਮਸੀ ਕੋ ਜਾ ਕੇ ਜੇ ਕੋਈ ਕਿਰਾਏ ਤੇ ਆਇਆ ਵਾ ਜੇ ਕੇ ਇਹਦਾ ਵਾਕਫ ਆ ਤੇ ਉਹਨੂੰ ਨਾਲ ਲੈ ਕੇ ਜਾ ਕੇ ਐਮਸੀ ਕੋ ਮੋਹਰ ਲਵਾ ਕੇ ਫਾਰਮ ਤੇ ਤੇ ਜਾ ਕੇ ਵੈਰੀਫਿਕੇਸ਼ਨ ਕਰਾ ਕੇ ਦਿਓ ਜਾ ਕੇ ਆਪਣਾ ਆਧਾਰ ਕਾਰਡ ਬਣਾ ਦੇ ਉਹ ਵੀ ਗਲਤ ਆ ਅਸੀਂ ਤੇ ਐਮਸੀ ਜਿਹੜੇ ਜਬਾੜਾ ਦੇ ਐਮਸੀ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਆ ਕੰਮ ਨਾ ਕਰੋ ਸਾਡੇ ਗਜ਼ਾਤਪੁਰ ਵਿੱਚ ਬਹੁਤ ਵੱਡਾ ਖਤਰਾ ਆ ਇਹਨਾਂ ਤੋਂ ਬਚਾਓ ਪਹਿਲੇ ਵੀ ਪੁਲਿਸ ਅੱਗੇ ਤੁਸੀਂ ਇੱਧਰ ਧਲਾਉਂਦਾ 플ਾਨ ਕੀਤਾ ਸੀ ਐਸਐਸਪੀ ਆਫਿਸ ਅੱਗੇ ਲੇਕਿਨ ਐਡਮਿਨਿਸਟ੍ਰੇਸ਼ਨ ਹਰ ਤਰੀਕੇ ਚ ਆ ਗਿਆ ਸੀ ਸੈਟੀਸਫਾਈਡ ਨਹੀਂ ਉਹਨਾਂ ਦੀ ਕਾਰਵਾਈ ਤੋਂ ਨਹੀਂ ਅਜੇ ਤੱਕ ਕੋਈ ਸੈਟੀਸਫਾਈਡ ਨਹੀਂ ਜਿਹੜੇ ਅਸੀਂ ਤੇ ਉਹਨਾਂ ਕੋਲ ਦੇਖਾਂਗੇ ਜਿਹੜੇ ਉਹਨਾਂ ਨੇ ਇੱਕ ਵੈਰੀਫਿਕੇਸ਼ਨ ਕਿੱਥੋਂ ਕਿੱਥੋਂ ਦੀ ਕੀਤੀ ਆ ਤੇ ਕਿੰਨਾ ਕਿੰਨਾ ਦੀ ਕੀਤੀ ਆ ਹੁਣ ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਅਸੀਂ ਉਹਨਾਂ ਦਾ ਰਿਕਾਰਡ ਬਣਾ ਲਿਆ ਵਾ ਅਸੀਂ ਉਹਨਾਂ ਦੇ ਮਾਲਕਾਂ ਦੇ ਨਾਮ ਲਿਖ ਲਏ ਆ ਅਸੀਂ ਉਹਨਾਂ ਮਾਲਕਾਂ ਦੇ ਪਰਚੇ ਕਰਾਵਾਂਗੇ ਜਿਨ੍ਹਾਂ ਨੇ ਅਜੇ ਤੱਕ ਵੈਰੀਫਿਕੇਸ਼ਨ ਨਹੀਂ ਕਰਾਈ ਇਸ ਇੱਕ ਘਰ ਵਿੱਚ 20 20 30 30 40 40 ਬੰਦੇ ਜਾਂ 20 ਰਹਿ ਰਹੇ ਆ ਦੋਹਾਂ ਦੀ ਵੈਰੀਫਿਕੇਸ਼ਨ ਹੋ ਗਈ ਤੇ ਬਾਕੀ 18 ਦੀ ਵੈਰੀਫਿਕੇਸ਼ਨ ਕੌਣ ਕਰਾਉ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਬੰਦੇ ਟੈਸਟ ਕੀਤੇ ਜਿਨ੍ਹਾਂ ਨੇ ਵੈਰੀਫਿਕੇਸ਼ਨ ਹਜੇ ਤੱਕ ਨਹੀਂ ਕਰਵਾਈ ਲੱਗਦਾ ਕਿ ਉਹ ਕ੍ਰਿਮੀਨਲ ਹੋ ਸਕਦੇ ਆ ਬਿਲਕੁਲ ਜੀ ਬਿਲਕੁਲ ਜਿਹੜੇ ਥਾਣੇ ਨਹੀਂ ਪਹੁੰਚਦੇ ਉਹਨਾਂ ਨੂੰ ਕੋਈ ਡਰ ਹੋਏਗਾ ਤਾਂ ਹੀ ਉਹਨਾਂ ਨੇ ਵੈਰੀਫਿਕੇਸ਼ਨ ਨਹੀਂ ਕਰਾਈ